ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
किसानों का भला हो। बीते 10 वर्षों में हमने पूरे पंजाब में धान और गेहूं की रिकॉर्ड खरीदी की है।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਹੈਲੀਕਾਪਟਰ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਘੁੰਮ ਰਿਹਾ ਤੇ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਆ ਜਿਹੜਾ ਉਹ ਰੈਲੀਆਂ ਨੂੰ ਆ ਜਿਹੜਾ ਉਹ ਸੰਬੋਧਨ ਕਰ ਰਹੇ ਹੈਗੇ ਆ। ਭਾਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਆਪਾਂ ਪਹਿਲਾਂ ਤੋਂ ਹੀ ਜਾਣਦੇ ਹੈਗੇ ਆ ਕਿ ਉਹਨਾਂ ਦੇ ਭਾਸ਼ਣ ਦੇ ਵਿੱਚ ਕੋਈ ਵੀ ਵਿਕਾਸ ਦੀ ਗੱਲ ਨਹੀਂ ਹੁੰਦੀਗੀ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਨਹੀਂ ਹੁੰਦੀਗੀ, ਕਿਸਾਨਾਂ ਨੂੰ ਆ ਜਿਹੜਾ ਉਹ ਐਮਐਸਪੀ ਦੇਣ ਦੀ ਗੱਲ ਨਹੀਂ ਹੁੰਦੀਗੀ, ਮਜ਼ਦੂਰਾਂ ਨੂੰ ਆ ਜਿਹੜਾ ਉਹ ਉਹਨਾਂ ਦਾ ਬਣਦਾ ਮਾਣ ਤਾਣ ਦੇਣ ਦੀ ਗੱਲ ਨਹੀਂ ਹੁੰਦੀਗੀ, ਪਰ ਫਿਰ ਵੀ ਆ ਜਿਹੜਾ ਕੁਝ ਕੁ ਲੋਕੀ ਆ ਜਿਹੜੇ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਚਲੇ ਜਾਂਦੇ ਹੈਗੇ ਆ। ਪਿਛਲੇ ਦਿਨੀਂ ਅਸੀਂ ਤੁਹਾਡੇ ਨਾਲ ਇਹ ਵੀ ਰਿਪੋਰਟ ਸਾਂਝੀ ਕੀਤੀ ਸੀ ਕਿਸ ਤਰੀਕੇ ਦੇ ਨਾਲ ਜੋ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਜਾਂਦੇ ਹੈਗੇ ਆ, ਉਹਨਾਂ ਨੂੰ ਆ ਜਿਹੜਾ ਜਾਣਕਾਰੀ, ਉਹਨਾਂ ਦੀ ਜਾਣਕਾਰੀ ਦਾ ਪੱਧਰ ਆ ਜਿਹੜਾ ਕਿੰਨਾ ਨੀਵਾਂ ਹੈਗਾ। ਇਸ ਤੋਂ ਆ ਜਿਹੜਾ ਪਿਛਲੀਆਂ ਰਿਪੋਰਟਾਂ ਦੇ ਵਿੱਚ ਜਾ ਕੇ ਵੀ, ਜਿਹੜਾ ਅੱਜ ਵੀ ਇੱਕ ਵੀਡੀਓ ਪਾਈ, ਉਸ ਤੋਂ ਵੀ ਜਿਹੜਾ ਤੁਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ। ਤੇ ਅੱਜ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗੁਰਦਾਸਪੁਰ ਦੇ ਵਿੱਚ ਜੋ ਰੈਲੀ ਕੀਤੀ ਹੈਗੀ ਆ, ਉਸ ਦੇ ਵਿੱਚ ਵੀ ਜੇਕਰ ਉਹਨਾਂ ਦੇ ਭਾਸ਼ਣ ਨੂੰ ਤੁਸੀਂ ਧਿਆਨ ਦੇ ਨਾਲ ਸੁਣੋ ਤਾਂ ਉਸ ਭਾਸ਼ਣ ਦੇ ਵਿੱਚ ਸਿਰਫ ਤੇ ਸਿਰਫ ਰਾਮ ਮੰਦਰ, ਹਿੰਦੂ ਜਾਂ ਫਿਰ ਮੁਸਲਿਮ ਜਾਂ ਫਿਰ ਇੰਡੀਆ ਅਲਾਇੰਸ ਦੀ ਗੱਲ ਹੀ ਕੀਤੀ ਗਈ ਆ, ਹੋਰ ਕਿਸੇ ਵੀ ਮੁੱਦੇ ਬਾਰੇ ਆ ਜਿਹੜੀ ਉਸ ਦੇ ਵਿੱਚ ਜਿਹੜੀ ਚਰਚਾ ਨਹੀਂ ਕੀਤੀ ਗਈ। ਸਿਰਫ ਸਿਰਫ ਇਸ ਗੱਲ ਨੂੰ ਆਧਾਰ ਬਣਾਇਆ ਗਿਆ ਕਿ ਅਸੀਂ ਆ ਜਿਹੜਾ 500 ਸਾਲਾਂ ਦੇ ਬਾਅਦ ਆ ਜਿਹੜਾ ਉਹ ਸ਼੍ਰੀ ਰਾਮਚੰਦਰ ਨੂੰ ਲੈ ਕੇ ਆਏ ਆ ਤੇ ਇਸ ਵਜ੍ਹਾ ਕਰਕੇ ਆ ਜਿਹੜਾ ਕਾਂਗਰਸ ਨੂੰ ਤਕਲੀਫ ਹੋਈ, ਤੁਸੀਂ ਕਾਂਗਰਸ ਨੂੰ ਵੋਟ ਨਾ ਪਾਇਓ।
कि राम मंदिर के निर्माण से, हिंदुस्तान में रामनवमी मनाने से भारत की पहचान को खतरा है। कांग्रेस कौन से देश को मानती है जिसे भगवान राम से खतरा है?
ਸਿਰਫ ਸਾਨੂੰ ਵੋਟ ਪਾਓ। ਜਾਣੀ ਕਿ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਆ ਕੇ ਵੀ ਆ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਜਿਹੜੇ, ਉਹ ਸਿਰਫ ਤੇ ਸਿਰਫ ਧਰਮ ਦੇ ਆਧਾਰ ਦੇ ਉੱਤੇ ਜਿਹੜੇ ਵੋਟਾਂ ਮੰਗ ਰਹੇ ਹੈਗੇ ਆ। ਭਾਵੇਂ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਪਗੜੀ ਵੀ ਸਜਾ ਲਈ, ਪਰ ਫੇਰ ਵੀ ਆ ਜਿਹੜਾ ਉਹਨਾਂ ਦੇ ਵਿੱਚੋਂ ਜੋ ਹਿੰਦੂ ਧਰਮ ਦੇ ਨਾਂ ਦੇ ਉੱਤੇ ਵੋਟਾਂ ਮੰਗਣ ਵਾਲਾ ਕੀੜਾ ਹੈਗਾ, ਉਹ ਸਮਾਪਤ ਨਹੀਂ ਹੋਇਆਗਾ। ਭਾਵੇਂ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪਿਛਲੇ ਦਿਨੀਂ ਕਈ ਰਿਪੋਰਟਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਹੈਗੀਆਂ ਕਿ ਵੱਡੇ ਪੱਧਰ ਦੇ ਉੱਤੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਤਹਿਤ ਆ ਜਿਹੜਾ ਇੱਧਰ ਕਿਸਾਨਾਂ ਵੱਲੋਂ ਵਿਰੋਧ ਹੋ ਰਿਹਾ ਹੈਗਾ, ਉਹਨਾਂ ਵਿਰੋਧ ਪ੍ਰਦਰਸ਼ਨਾਂ ਦੇ ਦੌਰਾਨ ਆ ਜਿਹੜਾ ਵਿਦਿਆਰਥੀਆਂ ਵੱਲੋਂ ਵੀ ਵਿਰੋਧ ਹੋ ਰਿਹਾ, ਕਿਉਂਕਿ ਨਵੀਂ ਐਜੂਕੇਸ਼ਨ ਪਾਲਿਸੀ ਹੈ ਜਿਹੜੀ ਭਾਜਪਾ ਸਰਕਾਰ ਲੈ ਕੇ ਆਈ ਆ, ਇਸ ਕਰਕੇ ਆ ਜਿਹੜਾ ਲੋਕ ਉਸ ਦਾ ਵੀ ਵਿਰੋਧ ਕਰ ਰਹੇ ਹੈਗੇ ਆ। ਮਜ਼ਦੂਰ ਆਪਣੇ ਮੰਗਾਂ ਮਸਲਿਆਂ ਨੂੰ ਲੈ ਕੇ ਵੀ ਵਿਰੋਧ ਕਰ ਰਹੇ ਹੈਗੇ ਆ। ਪਿਛਲੇ ਦਿਨੀਂ ਜੋ ਕਿਸਾਨ ਮਜ਼ਦੂਰ ਮਹਾ ਪੰਚਾਇਤ ਹੋਈ ਆ, ਭਾਵੇਂ ਭਾਜਪਾ ਵੱਡੇ ਪੱਧਰ ਦੇ ਉੱਤੇ ਉਹਨਾਂ ਦਾ ਇਹ ਜ਼ੋਰ ਲੱਗਾ ਹੋਇਆ ਪੰਜਾਬ ਦੇ ਵਿੱਚ, ਉਂਝ ਤਾਂ ਉਹਨਾਂ ਦੇ ਪੈਰ ਨਹੀਂ ਲੱਗ ਰਹੇਗੇ, ਕਿਉਂਕਿ ਕਿਸਾਨ ਵੋਟ ਆ ਜਿਹੜੀ ਉਹਨਾਂ ਨੂੰ ਪੈ ਨਹੀਂ ਰਹੀਗੀ। ਇਸ ਕਰਕੇ ਉਹਨਾਂ ਦਾ ਇਹ ਪੂਰਾ ਜ਼ੋਰ ਲੱਗਾ ਹੋਇਆ ਕਿ ਕਿਸੇ ਨਾ ਕਿਸੇ ਤਰੀਕੇ ਆ ਜਿਹੜਾ ਉਹ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਜਿਹੜਾ ਉਹ ਪਾੜ ਪਵਾਇਆ ਜਾਵੇ। ਪਿਛਲੇ ਦਿਨੀਂ ਹੰਸਰਾਜ ਹੰਸ ਦੇ ਬਿਆਨ ਵੀ ਆ ਜਿਹੜੇ ਉਹ ਤੁਹਾਡੇ ਸਾਹਮਣੇ ਪਏ ਹੈਗੇ, ਕਿਉਂਕਿ ਆਰਐਸਐਸ ਦਾ, ਭਾਜਪਾ ਦਾ ਇਹ ਏਜੰਡਾ ਹੀ ਆ ਕਿ ਲੋਕਾਂ ਨੂੰ ਪਾੜੋ ਤੇ ਇਸ ਤੋਂ ਬਾਅਦ ਆ ਜਿਹੜਾ ਉਹ ਰਾਜ ਕਰੋ। ਪਰ ਅੱਜ ਫੇਰ ਦੁਬਾਰਾ ਤੋਂ ਪਹਿਲਾਂ ਤਾਂ ਜਲੰਧਰ ਵਿਖੇ ਆ ਜਿਹੜਾ ਉਹਨਾਂ ਦਾ ਵਿਰੋਧ ਹੋਇਆ ਹੈਗਾ ਤੇ ਇਸ ਤੋਂ ਬਾਅਦ ਆ ਜਿਹੜਾ ਉਹ ਗੁਰਦਾਸਪੁਰ ਗਏ ਤੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤਹਿਤ ਆ ਜਿਹੜਾ ਉਹ ਦੀਨਾਨਗਰ ਅੱਜ ਰੈਲੀ ਦਾ ਵਿਰੋਧ ਕੀਤਾ ਜਾਣਾ ਸੀਗਾ, ਜਿਸ ਲਈ ਆ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਦੇ ਕਾਰਕੁਨਾਂ ਨੇ ਫੋਕਲ ਪੁਆਇੰਟ ਪਨਿਆੜ ਵਿੱਚ ਇਕੱਤਰਤ ਹੋਣ ਦਾ ਫੈਸਲਾ ਕੀਤਾ। ਪਰੰਤੂ ਮੋਦੀ ਫੇਰੀ ਦੇ ਕਰਕੇ ਸੁਰੱਖਿਆ ਦੇ ਪੁਖਤਾ ਪ੍ਰਬੰਧਾਂ ਨੂੰ ਚਮਕਾ ਦੇਣ ਲਈ ਫੋਕਲ ਪੁਆਇੰਟ ਦੀ ਬਜਾਏ ਇੱਕ ਮੰਦਰ ਵਿੱਚ ਕਿਸਾਨਾਂ ਦਾ ਇਕੱਠ ਕੀਤਾ ਗਿਆ। ਕਿਸਾਨਾਂ ਦੇ ਵੱਖਰੇ ਵੱਖਰੇ ਪਿੰਡਾਂ ਤੋਂ ਕਾਰਕੁਨ ਅਜੇ ਮੰਦਰ ਵਿੱਚ ਪਹੁੰਚ ਰਹੇ ਸਨ ਕਿ ਪੁਲਿਸ ਪ੍ਰਸ਼ਾਸਨ ਪੁਲਿਸ ਅਫਸਰਾਂ ਸਮੇਤ ਕਿਸਾਨਾਂ ਦੇ ਇਕੱਤਰਤ ਹੋਣ ਵਾਲੇ ਸਥਾਨ ਉੱਪਰ ਪਹੁੰਚੇ ਅਤੇ ਕਿਸਾਨ ਆਗੂਆਂ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ। ਕਿਸਾਨ ਜਥੇਬੰਦੀਆਂ ਦੇ ਆਗੂ ਮੋਦੀ ਦਾ ਵਿਰੋਧ ਕਰਨ ਲਈ ਰੈਲੀ ਵਾਲੀ ਜਗ੍ਹਾ ਉੱਪਰ ਮਾਰਚ ਕਰਕੇ ਜਾਣ ਲਈ ਬਜ਼ਿੱਦ ਸਨ, ਜਿਸ ਤੋਂ ਬਾਅਦ ਮੌਕੇ ਉੱਪਰ ਪਹੁੰਚੇ ਪੁਲਿਸ ਅਫਸਰਾਂ ਵੱਲੋਂ ਮੰਦਰ ਕੰਪਲੈਕਸ ਵਿੱਚ ਮੌਜੂਦ ਕਿਸਾਨ ਕਾਰਕੁਨਾਂ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਗਿਆ ਅਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਥਾਣਾ ਭੈਣੀ ਮੀਆਂ ਖਾਂ ਲਿਜਾਇਆ ਗਿਆ। ਜਿਸ ਤੋਂ ਬਾਅਦ ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਅੰਮ੍ਰਿਤਸਰ ਦਾ ਜਥਾ ਸੂਬਾ ਮੀਤ ਪ੍ਰਧਾਨ ਜਤਿੰਦਰ ਸਿੰਘ ਛੀਨਾ ਅਤੇ ਸੁਖਦੇਵ ਸਿੰਘ ਸੈਂਸਰਾ ਦੀ ਅਗਵਾਈ ਵਿੱਚ ਅੰਮ੍ਰਿਤਸਰ ਤੋਂ ਗੁਰਦਾਸਪੁਰ ਤੱਕ ਪੁਲਿਸ ਦੀ ਸੁਰੱਖਿਆ ਪ੍ਰਬੰਧਾਂ ਨੂੰ ਚਕਮਾ ਦਿੰਦੇ ਹੋਏ ਪਨਿਆੜ ਤੱਕ ਪਹੁੰਚਿਆ। ਦੋ ਬੱਸਾਂ ਰਾਹੀਂ ਪਨਿਆੜ ਪਹੁੰਚੇ ਕਾਰਕੁਨਾਂ ਨੇ ਦੀਨਾਨਗਰ ਪਨਿਆੜ ਬਾਈਪਾਸ ਨੇੜੇ ਪੈਂਦੇ ਪਿੰਡ ਝੰਡੇ ਚੱਕ ਤੱਕ ਰੋਸ ਮੁਜ਼ਾਹਰਾ ਕੀਤਾ ਅਤੇ ਨਰਿੰਦਰ ਮੋਦੀ ਦੀ ਰੈਲੀ ਤੋਂ ਤਕਰੀਬਨ 1 ਕਿਲੋਮੀਟਰ ਪਿੱਛੇ ਲੱਗੀ ਬੈਰੀਕੇਡਿੰਗ ਉੱਪਰ ਆਪਣੇ ਨਾਅਰੇਬਾਜ਼ੀ ਨੂੰ ਬਾਦਸਤੂਰ ਜਾਰੀ ਰੱਖਿਆ। ਅਚਾਨਕ ਸਾਹਮਣੇ ਆਏ ਕਿਸਾਨਾਂ ਦਾ ਇਹ ਜੱਥਾ ਪੁਲਿਸ ਪ੍ਰਸ਼ਾਸਨ ਲਈ ਸਿਰਦਰਦੀ ਬਣ ਗਿਆ, ਜਿੱਥੇ ਪੁਲਿਸ ਇਹ ਸਮਝ ਰਹੀ ਸੀ ਕਿ ਸਵੇਰ ਸਮੇਂ ਗ੍ਰਿਫਤਾਰ ਕੀਤਾ ਗਿਆ ਕਿਸਾਨਾਂ ਦਾ ਜਥਾ ਹੀ ਆਖਰੀ ਜਥਾ ਸੀ। ਅਚਾਨਕ ਪ੍ਰਗਟ ਹੋਏ ਇਸ ਜਥੇ ਨੇ ਪੁਲਿਸ ਦੇ ਹੋਸ਼ ਉਡਾ ਦਿੱਤੇ, ਜਿਸ ਤੋਂ ਬਾਅਦ ਅੱਧਾ ਘੰਟਾ ਲਗਾਤਾਰ ਬੈਰੀਕੇਡਿੰਗ ਉੱਪਰ ਨਾਅਰੇਬਾਜ਼ੀ ਹੁੰਦੀ ਰਹੀ, ਜਿਸ ਉਪਰੰਤ ਸਮਰੱਥ ਪੁਲਿਸ ਅਧਿਕਾਰੀਆਂ ਵੱਲੋਂ ਰੋਸ ਮੁਜ਼ਾਹਰਾਕਾਰੀਆਂ ਨਾਲ ਗੱਲਬਾਤ ਕੀਤੀ ਗਈ, ਪਰੰਤੂ ਕਿਸਾਨ ਮੋਦੀ ਦੀ ਰੈਲੀ ਵਿੱਚ ਜਾਣ ਲਈ ਬਜ਼ਿੱਦ ਸਨ, ਜਿਸ ਤੋਂ ਬਾਅਦ ਪੁਲਿਸ ਵੱਲੋਂ ਆ ਜਿਹੜਾ ਕਿਰਤੀ ਕਿਸਾਨ ਯੂਨੀਅਨ ਦੇ ਸਾਰੇ ਕਾਰਕੁਨਾਂ ਨੂੰ ਗ੍ਰਿਫਤਾਰ ਕਰਕੇ ਭੈਣੀ ਮੀਆਂ ਥਾਣੇ ਵਿੱਚ ਆ ਜਿਹੜਾ ਉਹ ਡੱਕ ਦਿੱਤਾ ਗਿਆ। ਸੋ ਇਸ ਤਰੀਕੇ ਦੇ ਨਾਲ ਅਸੀਂ ਦੇਖ ਸਕਦੇ ਹੈਗੇ ਆ ਕਿ ਭਾਵੇਂ ਨਰਿੰਦਰ ਮੋਦੀ ਆ ਜਿਹੜਾ ਉਹ ਪੰਜਾਬ ਦੇ ਵਿੱਚ ਆਪਣੀਆਂ ਰੈਲੀਆਂ ਨੂੰ ਆ ਜਿਹੜਾ ਸੰਬੋਧਿਤ ਹੋ ਰਹੇ ਹੈਗੇ ਆ, ਪਰ ਕਿਤੇ ਨਾ ਕਿਤੇ ਜਿਹੜੇ ਲੋਕ ਉਹਨਾਂ ਦਾ ਵਿਰੋਧ ਕਰ ਰਹੇ ਹੈਗੇ ਆ, ਉਹਨਾਂ ਨੂੰ ਆ ਜਿਹੜਾ ਰਸਤੇ ਦੇ ਵਿੱਚ ਹੀ ਡੱਕਿਆ ਜਾ ਰਿਹਾ, ਇੱਕ ਦਿਨ ਪਹਿਲਾਂ ਹੀ ਆ ਜਿਹੜਾ ਉਹ ਗ੍ਰਿਫਤਾਰ ਕੀਤਾ ਜਾ ਰਿਹਾ ਹੈਗਾ। ਇਹ ਦਸਤੂਰ ਆ ਜਿਹੜਾ ਸਿਰਫ ਕਿਸਾਨਾਂ ਦੇ ਨਾਲ ਹੀ ਨਹੀਂਗਾ, ਸਗੋਂ ਆ ਜਿਹੜਾ ਮਜ਼ਦੂਰਾਂ ਦੇ ਨਾਲ ਹੀ ਆ ਜਿਹੜਾ ਅਜਿਹਾ ਹੀ ਵਤੀਰਾ ਜਿਹੜਾ ਉਹ ਕੀਤਾ ਜਾ ਰਿਹਾ, ਕਿਉਂਕਿ ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪਟਿਆਲਾ ਆਏ ਸੀਗੇ, ਜਦੋਂ ਉਹਨਾਂ ਦਾ ਵਿਰੋਧ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ, ਜੋ ਕਿ ਦਲਿਤਾਂ ਦੇ ਲਈ ਜ਼ਮੀਨ ਦਾ ਮਸਲਾ ਜਿਹੜਾ ਲੜਦੀ ਹੈਗੀ ਆ, ਦਲਿਤਾਂ ਨੂੰ ਆ ਜਿਹੜਾ ਪੰਚਾਇਤੀ ਜ਼ਮੀਨ ਦੇ ਵਿੱਚੋਂ ਤੀਜਾ ਹਿੱਸਾ ਦਿਵਾਉਣ ਦੇ ਲਈ ਆ ਜਿਹੜੇ ਸੰਘਰਸ਼ ਕਰਦੇ ਹੈਗੇ ਆ, ਉਹਨਾਂ ਦੇ ਆਗੂ ਕੱਲ ਬਿੱਕਰ ਹਥੋਆ ਉਹ ਵੀ ਪ੍ਰਦਰਸ਼ਨ ਦੇ ਦੌਰਾਨ ਮੌਜੂਦ ਸਨ, ਪਰ ਜਦੋਂ ਹੀ ਹੰਸਰਾਜ ਦਾ ਕਾਫਲਾ ਉੱਥੋਂ ਲੰਘਿਆ ਤਾਂ ਉਹਨਾਂ ਦੀ ਆ ਜਿਹੜੀ ਕਾਫੀ ਝੜਪ ਹੋਈ ਹੈ ਤੇ ਇਸ ਤੋਂ ਬਾਅਦ ਆ ਜਿਹੜਾ ਬਿੱਕਰ ਸਿੰਘ ਹਥੋਆ ਉਸ ਝੜਪ ਦੇ ਦੌਰਾਨ ਆ ਜਿਹੜੇ ਉਹਨਾਂ ਦੇ ਸੱਟ ਲੱਗੀ ਤੇ ਉਹ ਬੇਹੋਸ਼ ਹੋ ਗਏ। ਹਾਲ ਤੀਕ ਆ ਜਿਹੜਾ ਉਹ ਵੀ ਹਸਪੀਟਲ ਦੇ ਵਿੱਚ ਆ। ਯਾਨੀ ਕਿ ਲਗਾਤਾਰ ਮਜ਼ਦੂਰਾਂ ਕਿਸਾਨਾਂ ਨੂੰ ਆ ਜਿਹੜੀ ਇਹ ਸਰਕਾਰ ਲਗਾਤਾਰ ਦਬਾ ਰਹੀ ਹੈਗੀ ਆ, ਪਰ ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਇਹ ਹੈਗੀ ਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਆ ਕੇ ਵੀ ਆ ਜਿਹੜਾ ਸਿਰਫ ਤੇ ਸਿਰਫ ਹਿੰਦੂ ਪੱਤਾ ਖੇਡ ਕੇ ਜਿਹੜੀ ਉਹ ਵੋਟ ਮੰਗ ਰਹੇ ਹੈਗੇ ਆ। ਦੂਜੇ ਪਾਸੇ ਇਸ ਗੱਲ ਤੋਂ ਵੀ ਸੁਚੇਤ ਹੋਣਾ ਚਾਹੀਦਾ, ਤੁਹਾਡੇ ਨਾਲ ਪਿਛਲੇ ਦਿਨ ਸਟੋਰੀਆਂ ਵੀ ਸਾਂਝੀਆਂ ਕੀਤੀਆਂ ਸੀਗੀਆਂ ਕਿ ਬੀਜੇਪੀ ਸਰਕਾਰ ਆ ਜਿਹੜੀ ਪਿਛਲੇ ਦਿਨਾਂ ਤੋਂ ਜੋ ਹੰਸਰਾਜ ਹੰਸ ਦੇ ਬਿਆਨ ਆ ਰਹੇ ਆ ਜਾਂ ਰਵਨੀਤ ਬਿੱਟੂ ਦੇ ਬਿਆਨ ਆ ਰਹੇ ਹੈਗੇ ਆ, ਕਿਉਂਕਿ ਪੰਜਾਬ ਦੇ ਵਿੱਚ ਹਿੰਦੂਤਵ ਵਾਲਾ ਪੱਤਾ ਜਿਹੜਾ ਉਹ ਚੱਲ ਨਹੀਂ ਰਿਹਾਗਾ। ਪੰਜਾਬ ਦੇ ਵਿੱਚ ਬਹੁਤ ਗਿਣਤੀ ਆ ਜਿਹੜੀ ਉਹ ਸਿੱਖ ਭਾਈਚਾਰੇ ਦੀ ਆ। ਇਸ ਕਰਕੇ ਉਹਨਾਂ ਨੇ ਆ ਜਿਹੜਾ ਪੰਜਾਬ ਦੇ ਵਿੱਚ ਦਲਿਤ ਵਰਸਸ ਜੱਟ ਭਾਈਚਾਰਾ, ਇਸ ਤੋਂ ਇਲਾਵਾ ਮਜ਼ਦੂਰ ਵਰਸਸ ਕਿਸਾਨ ਭਾਈਚਾਰਾ ਜਿਹੜਾ ਉਹ ਬਣਾਉਣ ਦੀ ਆ ਜਿਹੜੀ ਬਾਖੂਬੀ ਆ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਅਸੀਂ ਪਿਛਲੇ ਦਿਨੀ ਕਈ ਸਟੋਰੀਆਂ ਤੁਹਾਡੇ ਨਾਲ ਅਜਿਹੀਆਂ ਵੀ ਸਾਂਝੀਆਂ ਕੀਤੀਆਂ, ਪਿੱਛੇ ਜਾ ਕੇ ਸਾਡੇ ਪੇਜ ਦੇ ਉੱਤੇ ਤੁਸੀਂ ਚੈੱਕ ਵੀ ਕਰ ਸਕਦੇ ਹੋ। ਕਿਸਾਨ ਮਜ਼ਦੂਰ ਮਹਾਪੰਚਾਇਤ ਦੇ ਦੌਰਾਨ ਅਸੀਂ ਮਜ਼ਦੂਰਾਂ ਦੀਆਂ ਵੀ ਅਜਿਹੀਆਂ ਸਟੋਰੀਆਂ ਕੀਤੀਆਂ ਜਿਨ੍ਹਾਂ ਦੇ ਵਿੱਚ ਮਜ਼ਦੂਰਾਂ ਨੇ ਕਿਹਾ ਕਿ ਸਾਡੀ ਵੋਟ ਆ ਜਿਹੜੀ ਉਹ ਮੋਦੀ ਨੂੰ ਨਹੀਂ ਪੈਣੀਗੀ, ਕਿਉਂਕਿ ਆ ਜਿਹੜਾ ਅਸੀਂ ਉਹਨਾਂ ਦੀਆਂ ਚਾਲਾਂ ਨੂੰ ਸਮਝਦੇ ਹਾਂ। ਜੇਕਰ ਪੰਜਾਬ ਦੇ ਵਿੱਚ ਕਿਸਾਨ ਖੁਸ਼ਹਾਲ ਹੋਊਗਾ ਤੇ ਸ਼ਾਇਦ ਉਹਨਾਂ ਨੂੰ ਇਹ ਲੱਗਦਾ ਹੈਗਾ ਕਿ ਮਜ਼ਦੂਰ ਵੀ ਖੁਸ਼ਹਾਲ ਹੋਊਗਾ। ਪਰ ਗੱਲ ਇਹ ਹੈਗੀ ਆ ਕਿ ਮਜ਼ਦੂਰਾਂ ਨੂੰ ਵੀ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀ ਮੂਵਮੈਂਟ ਹੈਗੀ ਆ, ਉਹਨਾਂ ਨੂੰ ਵੀ ਆ ਜਿਹੜਾ ਲਕੀਰ ਖਿੱਚ ਕੇ ਜਿਹੜੀ ਆਪਣੇ ਪੱਧਰ ਦੇ ਉੱਤੇ ਆਪਦੀ ਮੂਵਮੈਂਟ ਖੜੀ ਕਰਨੀ ਚਾਹੀਦੀ ਹੈ, ਨਾ ਕਿ ਆ ਜਿਹੜਾ ਕਿਸਾਨੀ ਮੂਵਮੈਂਟ ਦੇ ਵਿੱਚ ਆ ਜਿਹੜਾ ਉਸ ਤੋਂ ਆਸ ਲਗਾਉਣੀ ਚਾਹੀਦੀ ਹੈ। ਜਿੰਨਾ ਚਿਰ ਮਜ਼ਦੂਰ ਆਪਦੇ ਪੈਰਾਂ ਦੇ ਉੱਤੇ ਆਪ ਨਹੀਂ ਖੜੇ ਹੁੰਦੇ, ਓਨਾ ਚਿਰ ਜਿਹੜਾ ਉਹਨਾਂ ਦਾ ਉਧਾਰ ਨਹੀਂ ਹੋ ਸਕਦਾ ਹੈਗਾ। ਸਾਡਾ ਨਹੀਂ ਇਹ ਕਹਿਣਾ ਗਾ, ਕੁਝ ਮਜ਼ਦੂਰ ਆਗੂਆਂ ਦੀਆਂ ਪਿਛਲੇ ਦਿਨੀ ਅਸੀਂ ਬਾਈਟਸ ਕੀਤੀਆਂ ਸੀਗੀਆਂ, ਉਹਨਾਂ ਦੇ ਵਿੱਚ ਉਹਨਾਂ ਨੇ ਇਹ ਕਿਹਾ ਸੀਗਾ। ਇਸ ਕਰਕੇ ਇਹ ਗੱਲਾਂ ਦੇ ਉੱਤੇ ਆ ਜਿਹੜਾ ਕਿਤੇ ਨਾ ਕਿਤੇ ਤੁਸੀਂ ਚਰਚਾ ਕਰੋ, ਗੌਰ ਕਰੋ। ਇਸ ਕਰਕੇ ਤੁਹਾਡੇ ਲਈ ਵੀਡੀਓ ਬਣਾਉਣੇ ਹੈਗੇ ਆ, ਕਿਉਂਕਿ ਤੁਸੀਂ ਸਾਡੀ ਸਮੇਂ-ਸਮੇਂ ਦੇ ਉੱਤੇ ਆ ਜਿਹੜੀ ਲਾਈਕ, ਸ਼ੇਅਰ, ਕਮੈਂਟ ਕਰਕੇ ਵੀ ਹੈਲਪ ਕਰਦੇ ਹੋ ਤੇ ਨਾਲ ਨਾਲ ਆ ਜਿਹੜਾ ਅਸੀਂ ਜਦੋਂ ਵੀ ਤੁਹਾਨੂੰ ਕਹਿੰਦੇ ਹੈਗੇ ਕਿ ਸਾਡੀ ਫਾਈਨੈਂਸ਼ੀਅਲੀ ਹੈਲਪ ਕਰੋ ਪੇਜ ਚਲਾਉਣ ਦੇ ਲਈ, ਚੈਨਲ ਚਲਾਉਣ ਦੇ ਲਈ, ਤਾਂ ਮੌਕੇ-ਮੌਕੇ ਦੇ ਉੱਤੇ ਕੁਝ ਸੂਝਵਾਨ ਸਾਥੀ ਆ ਜਿਹੜੇ, ਕੁਝ ਵੀਰ ਆ ਜਿਹੜੇ ਸਾਡੇ, ਉਹ ਸਾਡੀ ਮਦਦ ਆ ਜਿਹੜੀ ਉਹ ਲਾਜ਼ਮੀ ਕਰਦੇ ਆ।
ਉਹਨਾਂ ਦੇ ਲਈ ਵੀ ਇਹ ਵੀਡੀਓ ਬਣਾਉਣੀ ਹੈ, ਲੋਕਾਂ ਦੇ ਲਈ ਵੀਡੀਓ ਵੀ ਬਣਾਉਣੀ ਹੈ, ਤੁਹਾਨੂੰ ਸਮਰਪਿਤ ਹੁੰਦੀ ਹੈ। ਉਮੀਦ ਕਰਦੇ ਹੈਗੇ ਆ ਸਾਡਾ ਕੰਮ ਆ ਜਿਹੜਾ ਤੁਹਾਨੂੰ ਕਿਤੇ ਨਾ ਕਿਤੇ ਲੋਕ ਪੱਖੀ ਲੱਗ ਰਿਹਾ ਹੋਊਗਾ। ਜੇਕਰ ਤੁਹਾਨੂੰ ਸਾਡਾ ਕੰਮ ਚੰਗਾ ਲੱਗ ਰਿਹਾ ਹੈਗਾ ਤਾਂ ਵੀਡੀਓ ਨੂੰ ਇਹ ਜਿਹੜਾ ਲਾਈਕ, ਸ਼ੇਅਰ, ਕਮੈਂਟ ਹੈ ਜਿਹੜੇ ਉਹ ਲਾਜ਼ਮੀ ਕਰਨਾ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।